ਦੱਸਣ ਸਾਨੂੰ ਕੀ ਆ।
ਸਰ ਦੇਖੋ ਜੀ, ਆਹ ਸਾਡੇ ਕੋਲ ਹੱਥ 'ਚ ਫੋਟੋ ਫੜੀ ਹੋਈ ਹੈ ਜੀ। ਇਹ ਸਾਡਾ ਭਰਾ ਜੀ, ਮੇਰਾ ਯਾਰ ਦੋਸਤ ਆ, ਚਾਹੇ ਇਹ ਮਿਹਨਤ ਮਜ਼ਦੂਰੀ ਵਾਲਾ ਬੰਦਾ ਸੀਗਾ ਜੀ। ਨਾਲ ਕਬੱਡੀ ਖੇਡਦਾ ਸੀ, ਛੋਟੇ ਹੁੰਦੇ ਸਕੂਲ 'ਚ ਕਬੱਡੀ ਖੇਡਦਾ ਸੀ ਤੇ ਗਾਹਾਂ ਗਾਹਾਂ ਖੇਡਣ ਲੱਗ ਗਿਆ ਜੀ। ਘਰ 'ਚ ਕਮਾਉਣੇ ਵਾਲਾ ਇਕੱਲਾ ਹੀ ਸੀਗਾ। ਇਹਦੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਸੀ, ਕੋਈ ਲਾਗ ਡਾਟ ਨਹੀਂ ਸੀਗੀ। ਤੇ ਨਾਰਮਲ ਜਿੱਦਾਂ ਆਪਾਂ ਪਿੰਡਾਂ 'ਚ ਬੈਠਦੇ ਆ ਸਾਰੇ, ਹੁਣ ਪ੍ਰੋਗਰਾਮ ਚੱਲ ਰਹੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੇਨ ਪੁਰਬ ਨੂੰ ਮੁੱਖ ਰੱਖਦੇ ਹੋਏ, ਤੇ ਪਿੰਡ 'ਚ ਬੈਠੇ ਤੇ ਕੋਈ ਚਾਰ ਨੌਜਵਾਨ ਆਏ ਅਣਪਛਾਤੇ ਜੀ, ਜਿਨ੍ਹਾਂ ਨੇ ਆ ਕੇ ਇਹਨਾਂ ਤੇ ਫਾਇਰਿੰਗ ਕੀਤੀ ਤੇ ਮੌਕੇ ਤੇ ਇਹਦੀ ਡੈਥ ਹੋ ਗਈ। ਤੇ ਹੁਣ ਸਾਨੂੰ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਸੀਂ ਧਰਨਾ ਨਾ ਦਿਓ ਤੇ ਤੁਸੀਂ ਬਾਡੀ ਦਾ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰੋ, ਵੀ ਧਰਨੇ ਫੇਰ ਦਿਓ। ਸਾਡੇ ਮੁੰਡੇ ਨੂੰ ਨਜਾਇਜ਼ ਕਹਿ ਰਹੇ ਆ ਵੀ ਇਹਦੇ ਵੀ ਸਾਰੇ ਮੰਨ ਲਓ ਜਿੰਨੇ ਕ੍ਰਿਮੀਨਲ ਨੇ ਉਹਨਾਂ ਨਾਲ ਇਹਦੇ ਸੰਬੰਧ ਨੇ, ਇਹਨੂੰ ਕਹਿ ਰਹੇ ਆ ਵੀ ਇਹ ਨਜਾਇਜ਼ ਆ, ਵੀ ਇਹਦੇ ਨਾਲ ਕੋਈ ਰੰਜਿਸ਼ ਹੋਊਗੀ।
ਕੇਸ ਹੀ ਨਹੀਂ ਬੱਚੇ ਤੇ। ਸਾਬਤ ਕਰਕੇ ਦਿਖਾ ਲੈਣ।
ਸਰ, ਇਹਦੇ ਨਾਲ ਕਿਸੇ ਦੀ ਕੋਈ ਰੰਜਿਸ਼ ਨਹੀਂ ਸੀਗੀ, ਇਹ ਨਜਾਇਜ਼ ਮਾਰਿਆ ਗਿਆ ਜੀ।
ਕੀ ਮੰਗ ਕੀ ਕਰਦੇ ਹੋ?
ਸਰ, ਮੰਗ ਇਹ ਆ ਜੀ, ਸਾਨੂੰ ਇਨਸਾਫ ਮਿਲੇ। ਜਿਹੜੇ ਨੌਜਵਾਨਾਂ ਨੇ ਇਹਦੇ ਨਾਲ ਕੁਝ ਵੀ ਕੀਤਾ, ਜੋ ਕੀਤਾ ਏ, ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ, ਉਹ ਗ੍ਰਿਫਤਾਰ ਕੀਤੇ ਜਾਣ।
ਕੀਤੇ ਜਾਣ ਸਾਡੇ
ਜਦੋਂ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਉਹ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਧਰਨਾ ਨਹੀਂ ਚੱਕਾਂਗੇ।
ਸਾਡਾ ਧਰਨਾ ਚੱਕਿਆ ਨਹੀਂ ਜਾਣਾ।
ਕਾਰਨ ਦਿੱਤਾ ਜੀ ਧਰਨਾ, ਮੇਰਾ ਪੋਤਾ ਨਜਾਇਜ਼ ਮਾਰਿਆ ਗਿਆ ਤੇ ਵੀ ਮੈਨੂੰ ਇਨਸਾਫ ਚਾਹੀਦਾ। ਮੈਨੂੰ ਚਾਰੇ ਗ੍ਰਿਫਤਾਰ ਚਾਹੀਦੇ ਨੇ। ਮੈਨੂੰ ਉਹਨਾਂ ਦਾ ਪਰਿਵਾਰ ਬੇਸ਼ੱਕ ਨਾ ਗ੍ਰਿਫਤਾਰ ਹੋਵੇ, ਉਹ ਮੈਨੂੰ ਚਾਰੇ ਦਿਸਣੇ ਚਾਹੀਦੇ ਨੇ। ਮੈਂ ਆਪਣੇ ਪੋਤੇ ਦਾ ਇਨਸਾਫ ਲੈਣਾ।
ਸੰਸਕਾਰ ਕਰਤਾ ਜੀ ਬੇਟੇ?
ਨਹੀਂ ਕੀਤਾ ਜੀ, ਨਹੀਂ। ਮੈਂ ਕਰਨਾ ਹੀ ਨਹੀਂ, ਮੈਂ ਕਰਨਾ ਹੀ ਨਹੀਂ। ਮੈਂ ਕਰਿਆ ਨਹੀਂ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਪੋਤੇ ਦਾ ਕੀ ਕਸੂਰ ਆ? ਮੇਰੇ ਪੋਤੇ ਦੀ ਕੋਈ ਲੜਾਈ ਜਾਂ ਕੋਈ ਗੱਲਬਾਤ ਜਾਂ ਕਿਸੇ ਦੇ ਮਾੜਾ ਚੰਗਾ ਕਿਸੇ ਨੂੰ ਬੋਲਿਆ ਹੋਵੇ? ਇੱਕ ਸਿਰਫ ਸੇਵਾ ਕਰਨ ਗਿਆ ਸੀ, ਰੜਕਿਆ ਮਾਰਨ ਦੀ, ਝਾੜੂ ਦੀ, ਨਗਰ ਕੀਰਤਨ ਨਿਕਲਣਾ ਸੀ, ਉਸ ਕਰਕੇ ਉਹ ਰਗੜਿਆ ਗਿਆ। ਉਹਨੇ ਹੋਰ ਨਹੀਂ, ਜਿਹੜਾ ਨਾਲ ਦੁਸ਼ਮਣ ਸੀ ਉਹਨੇ ਉਹਨੂੰ ਐ ਧੱਕਾ ਦੇ ਕੇ ਮੂਹਰੇ ਨੂੰ ਕਰਤਾ। ਮੇਰਾ ਪੋਤਾ ਨਜਾਇਜ਼ ਮਾਰਿਆ ਪਿਆ, ਮੈਂ ਉਹ ਇਨਸਾਫ ਲੈਣਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਹੁਣ ਇਹੀ ਮੰਗ ਆ ਵੀ ਇਨਸਾਫ ਆ ਜਿਹੜਾ।
ਹਾਂ, ਇਨਸਾਫ ਚਾਹੀਦਾ। ਮੈਂ
ਪੁਲਿਸ ਵੱਲੋਂ ਮਾਮਲਾ ਦਰਜ ਹੋ ਗਿਆ, ਪਰਚੇ ਚਾਰਾਂ ਤੇ ਬਾਏ
ਉਹਨਾਂ ਨੇ ਗਲਤ ਪਾਤਾ, ਗਲਤ ਪਾਇਆ ਪਰਚਾ ਮੇਰੇ ਪੋਤੇ ਤੇ, ਵੀ ਉਹਦੇ ਨਾਲ ਲਿਖਾਤਾ ਵੀ ਇਹਨਾਂ ਦੀ ਕੋਈ ਪਿਛਲੀ ਰੰਜਿਸ਼ ਚੱਲਦੀ ਸੀ। ਕਿਉਂ ਲਿਖਾਇਆ? ਕਿਉਂ ਲਿਖਾਇਆ ਮੇਰੇ ਪੋਤੇ ਦਾ ਨਾਮ ਵਿੱਚ? ਜਿਹੜਾ ਬੰਦਾ ਹੈਗਾ ਉਹਦਾ ਸਾਰੇ ਪਿੰਡ ਨੂੰ ਪਤਾ। ਜੇ ਪਿੰਡ ਦਾ ਬੰਦਾ ਇੱਕ ਵੀ ਕਹਿ ਦੇਵੇ ਵੀ ਇਹਦਾ ਮੁੰਡਾ ਗਲਤ ਆ, ਜੋ ਮਰਜ਼ੀ ਕਰ ਦਿਓ। ਮੈਂ ਮਰਨੇ ਨੂੰ ਤਿਆਰ ਆ, ਮਰਨਾ ਤਾਂ ਇੱਕੋ ਦਿਨ ਆ, ਪਰ ਮੈਂ ਉਹਨਾਂ ਨੂੰ ਚਾਰਾਂ ਨੂੰ ਦੇਖਣਾ।
ਮੈਨੂੰ ਕੋਈ ਕਾਸੇ ਦੀ ਲੋੜ ਨਹੀਂ। ਦੋ ਮੇਰੇ ਪੋਤੀਆਂ ਨੇ, ਦੋ ਉੱਪਰ ਜੀ ਹੋਇਆ ਸੀ।
ਕੀ ਕੰਮ ਕੀ ਕਰਦਾ ਸੀ ਜੀ?
ਕੰਮ ਇਹ ਕੌਡੀ ਖੇਡਦਾ ਸੀ, ਬਾਕੀ ਇਹਦੇ ਕਬੂਤਰ ਰੱਖੇ ਨੇ, ਘਰੋਂ ਬਾਹਰ ਨਹੀਂ ਜਾਂਦਾ ਸੀ, ਐਸ਼ ਕਰਦਾ ਸੀ। ਕਹਿੰਦਾ ਮੈਂ ਐਸ਼ ਕਰਨੀ ਆ, ਦਾਦੀ ਤੁਹਾਡੇ ਸਿਰ ਤੇ ਐਸ਼ ਕਰਨੀ ਆ। ਮੇਰੇ ਪੋਤੇ ਨੂੰ ਐਸ਼ ਨਹੀਂ ਕਰਨ ਦਿੱਤੀ।
ਮੇਰੇ ਭਰਾ ਦੀ ਡੈਥ ਹੋ ਗਈ। ਮੈਂ ਉਹਦੀ ਛੋਟੀ ਭੈਣ ਆ, ਮੇਰੇ ਤੋਂ ਛੋਟਾ ਸੀ। ਦੋ ਭੈਣਾਂ ਦੋ ਭਰਾ ਆ।
ਅੱਜ ਧਰਨਾ ਲਾਇਆ, ਕੀ ਮੰਗ ਕੀ ਤੁਹਾਡੀ?
ਹਾਂਜੀ, ਅਸੀਂ ਕੁਛ ਨਹੀਂ ਚਾਹੁੰਦੇ, ਅਸੀਂ ਬਸ ਇਨਸਾਫ ਚਾਹੁੰਦੇ ਹਾਂ। ਅੱਜ ਮੇਰੇ ਭਰਾ ਨਾਲ ਤਾਂ ਹੋਇਆ, ਕੱਲ ਨੂੰ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਾਂ ਦਾ ਪੁੱਤ ਮਰੇ। ਸਾਡੇ ਭਰਾ ਦੀ ਕੋਈ ਗਲਤੀ ਨਹੀਂ, ਸਾਨੂੰ ਉਹਦੇ ਸਿਰ ਤੇ ਆਸਰਾ ਸੀ ਵੀ ਚੱਲ ਜੇ ਸਾਤੋਂ ਛੋਟਾ ਪਰ ਵੱਡਾ ਤਾਂ ਹੈਗਾ ਸਾਡੇ ਘਰ 'ਚ।
ਕਿੰਨੇ ਭੈਣ ਭਰਾ ਨੇ?
ਅਸੀਂ ਚਾਰ ਭੈਣ ਭਰਾ ਜੀ। ਹਾਂਜੀ, ਉਹ ਕਬੱਡੀ ਖੇਡਦਾ ਸੀ, ਕਦੇ ਕਦੇ ਕਿਸੇ ਬਿਲਡਿੰਗ ਵਾਲੇ ਨਾਲ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਚਲੇ ਜਾਂਦਾ ਸੀਗਾ ਜੀ।
ਕੀ ਕਰਦਾ ਸੀ ਸੀ ਮੁੰਡਾ? ਯਾਨੀ ਆਪਣਾ ਮਿਹਨਤ ਕਰਕੇ ਕਮਾਉਂਦਾ ਸੀ।
ਹਾਂਜੀ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਕੋਈ ਗਲਤ ਕੰਮ ਨਹੀਂ ਕਰਦਾ ਜੀ, ਉਹ ਮਿਹਨਤ ਕਰਦਾ, ਪੂਰਾ ਪਿੰਡ ਗਵਾਹ ਆ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਕੀ ਕੀ ਲੱਗਦਾ ਕੀ ਇਹ ਕਾਰਨ ਕੀ ਹੋਣਾ ਹੈ?
ਵੀ ਸਾਨੂੰ ਕੁਛ ਨਹੀਂ ਪਤਾ ਹੈਗਾ, ਅਸੀਂ ਤਾਂ ਆਪ ਇਹ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ, ਵੀ ਕਦੇ ਜ਼ਿੰਦਗੀ 'ਚ ਅਸੀਂ ਸੋਚਿਆ ਨਹੀਂ ਸੀ। ਅਸੀਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਐਮਐਲਏ ਮੇਰੀ ਵੀਡੀਓ ਦੇਖਦਾ, ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ। ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋਡ ਤੇ ਆ ਕੇ ਬੈਠਣ ਨੂੰ। ਅਸੀਂ ਬੈਠੇ, ਸਾਡਾ ਦਿਲ ਸਾਨੂੰ ਪਤਾ ਅਸੀਂ ਕਿਵੇਂ ਬੈਠੇ ਆ, ਸਿਰਫ ਸਾਡੀ ਮਾਂ ਦੇ ਦੁੱਖ ਕਰਕੇ। ਸਾਡਾ ਇਨਸਾਫ ਦਿਵਾਵੇ। ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗ੍ਰਿਫਤਾਰ ਕਰ ਦਿਓ, ਨਹੀਂ ਸਾਡੇ ਸਾਹਮਣੇ ਲਿਆ ਦਿਓ। ਅਸੀਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਸਾਹਮਣੇ।
ਇਹ ਨਹੀਂ ਸਾਡੇ ਕੋਲ। ਪਰਸੋਂ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ, ਪਰਸੋਂ ਹੀ ਅਸੀਂ FIR number ਜਿਹੜੀ 307 ਅੰਡਰ ਸੈਕਸ਼ਨ 103, 109 BNS, 190 ਤੇ 191 BNS 25 ਜੂਨ ਨਾਲ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨੂੰ। ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਜ਼ਮਾਂ ਦੇ, ਪਨਾਹ ਦੇਣ ਨਾਲ ਇਹਨਾਂ ਨੂੰ ਤੇ ਪਨਾਹ ਵੀ ਦਿੰਦੇ, ਸ਼ੈਲਟਰ ਵੀ ਦਿੰਦੇ। ਅਸੀਂ 10 ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਵੱਲੋਂ ਸਾਡੀਆਂ 7 ਪਾਰਟੀਆਂ ਜਿਹੜੀਆਂ ਅੱਡ ਅੱਡ ਟਿਕਾਣਿਆਂ ਤੇ ਰੇਡ ਕਰਨ ਲਈ ਗਈਆਂ ਹੈ। ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਹਾਂ ਵੀ ਜਿਹੜੇ ਅਸੀਂ 10 ਬੰਦੇ ਕੱਲ੍ਹ ਦੇ ਅਸੀਂ ਅਰੈਸਟ ਕੀਤੇ ਆ, ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਜਿਹੜੇ ਮੁਲਜ਼ਮ ਆ, ਜਿਹੜੇ ਅਸਲੀ ਜਿਹੜੇ ਮੁਲਜ਼ਮ ਜਿਹੜੇ ਫਾਇਰਿੰਗ ਕਰਕੇ ਗਏ ਆ, ਛੇਤੀ ਹੀ ਕਾਬੂ ਕਰ ਲਏ ਜਾਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।
ਤੇ ਮ੍ਰਿਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਹੋਣ ਦੇਣਾ।
ਨਹੀਂ, ਅਸੀਂ ਇਹ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ, ਪਰਿਵਾਰ ਨੂੰ ਸਮਝਾ ਰਹੇ ਹਾਂ ਕਿਉਂਕਿ ਪੋਸਟਮਾਰਟਮ ਜਿਹੜਾ ਉਹ ਵੀ ਜ਼ਰੂਰੀ ਆ, ਨਹੀਂ ਤਾਂ ਪੋਸਟਮਾਰਟਮ ਜਿੰਨਾ ਡਿਲੇ ਹੁੰਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਵੀਕ ਹੁੰਦੀ।